ਅੱਜ ਆਪਾਂ ਬਣਾ ਰਹੇ ਹਾਂ ਜੀ ਗਜਰੇਲਾ। ਸਭ ਤੋਂ ਪਹਿਲਾਂ ਜਿਹੜੀ ਆਪਾਂ ਗਾਜਰਾਂ, ਉਹ ਆਪਾਂ ਖੇਤ 'ਚੋਂ ਹੀ ਪੱਟ ਲਿਆਂਦੀਆਂ ਸੀਗੀਆਂ, ਕਿਉਂਕਿ ਵਧੀਆ ਆਰਗੈਨਿਕ ਨੇ, ਵਧੀਆ ਮਿੱਠੀਆਂ ਮਿੱਠੀਆਂ ਨੇ। ਜਿਹੜਾ ਗਜਰੇਲਾ ਉਹ ਬਹੁਤ ਜ਼ਿਆਦਾ ਟੇਸਟੀ ਬਣੂਗਾ। ਤੇ ਇਹਨੂੰ ਆਪਾਂ ਧੋ ਲਿਆ ਸੀਗਾ, ਹੁਣ ਆਪਾਂ ਇਹਨੂੰ ਛਿੱਲੀ ਜਾਂਦੇ ਹਾਂ। ਛਿੱਲਣ ਤੋਂ ਬਾਅਦ ਆਪਾਂ ਫੇਰ ਧੋ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਦੂਕਸ਼ ਕਰ ਲਾਂਗੇ ਤੇ ਫਿਰ ਆਪਾਂ ਇਹਦਾ ਬਣਾਵਾਂਗੇ ਜੀ ਗਜਰੇਲਾ। ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਜੀ। ਬਹੁਤ ਵਧੀਆ ਜਿਹੜੀ ਆਪਾਂ ਬਰਫੀ ਬਣਾਵਾਂਗੇ, ਗਜਰੇਲਾ ਬਰਫੀ, ਮਤਲਬ ਗਾਜਰਾਂ ਦੀ ਬਰਫੀ ਬਣਾਵਾਂਗੇ। ਸੋ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ। ਤੇ ਹੁਣ ਆਪਾਂ ਇਹਦਾ ਕੱਦੂਕਸ਼ ਕਰ ਲਈਏ, ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਕਰਾਂਗੇ ਜੀ। ਲਓ ਜੀ, ਜਿਹੜੀਆਂ ਆਪਾਂ ਗਾਜਰਾਂ ਸੀ, ਇਹ ਆਪਾਂ ਕੱਦੂਕਸ਼ ਕਰ ਲਈਆਂ ਅੰਦਰ ਬੈਠ ਕੇ, ਕਿਉਂਕਿ ਠੰਡ ਸੀਗੀ, ਅੰਦਰ ਹੱਥ ਨਹੀਂ ਠਰਦੇ। ਤੇ ਇੱਧਰ ਆਪਾਂ ਕੜਾਹੀ ਹੈ ਜਿਹੜੀ ਉਹ ਚੜ੍ਹਾਤੀ, ਦੁੱਧ ਨੂੰ ਜਿਹੜਾ ਉਬਾਲਾ ਉਹ ਆ ਗਿਆ। ਤੇ ਜਿਹੜੀਆਂ ਆਪਾਂ ਗਾਜਰਾਂ ਲਈਆਂ ਸੀ 2 ਕਿਲੋ, ਕੱਦੂਕਸ਼ ਕਰਕੇ, ਤੇ ਹੁਣ ਆਪਾਂ ਇਹਨੂੰ ਕੜਾਹੀ 'ਚ ਹੀ ਪਾ ਦਾਂਗੇ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ, ਜਿੰਨਾ ਚਿਰ ਜਿਹੜਾ ਦੁੱਧ ਆ ਉਹ ਗਾੜ੍ਹਾ ਨਹੀਂ ਹੋ ਜਾਂਦਾ। ਤੇ ਗਾਜਰਾਂ ਕਈ ਤਾਂ ਪਕਾ ਕੇ ਵੀ ਪਾ ਲੈਂਦੇ ਨੇ, ਕਈ ਐਵੇਂ ਦੁੱਧ 'ਚ ਵੀ ਪਾ ਲੈਂਦੇ ਨੇ। ਸੋ ਅਸੀਂ ਦੋਨੇ ਤਰੀਕੇ ਵਰਤ ਲੈਂਦੇ ਹਾਂ। ਇਹ ਆਪਾਂ ਦੁੱਧ 'ਚ ਚੰਗੀ ਤਰ੍ਹਾਂ ਕਾੜ੍ਹ ਲਾਂਗੇ ਤੇ ਵਧੀਆ ਨਾ ਖੋਏ 'ਚ ਹੀ ਨਿਕਲ ਆਉਣਗੀਆਂ ਜੀ, ਇਹ ਵਧੀਆ ਬਣ ਜਾਣਗੀਆਂ ਗਾੜ੍ਹੀਆਂ ਗਾੜ੍ਹੀਆਂ। ਹੁਣ ਆਪਾਂ ਇਹਨੂੰ ਗਾੜ੍ਹਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਅੱਗੇ ਦਿਖਾਉਂਦੇ ਹਾਂ ਜੀ। ਲਓ ਜੀ, ਪੂਰਾ ਗਾੜ੍ਹਾ ਹੋ ਚੁੱਕਿਆ। ਲਓ, ਇਸ ਪ੍ਰਕਾਰ ਬਣ ਗਿਆ ਇਹ, ਦੇਖ ਸਕਦੇ ਹੋ ਜੀ। ਸਾਨੂੰ ਹੋ ਗਏ ਜੀ ਇਹ ਤੇ 4 ਘੰਟੇ ਲੱਗੇ ਪਿਆਂ ਨੂੰ। ਵਿੱਚ ਦੀ ਅਸੀਂ ਕੰਮ ਕਰ ਲਿਆ, ਸਾਰਾ ਪਰਿਵਾਰ ਨੇ ਲੱਗ ਕੇ ਬਣਾਇਆ ਜੀ, ਕਿਉਂਕਿ ਟਾਈਮ ਤਾਂ ਲੱਗ ਜਾਂਦਾ ਹੈ। ਨਾਲ ਦੀ ਨਾਲ ਸਾਰੇ ਸੇਕੀ ਗਏ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਤੋਂ ਪੌਣਾ ਕਿਲੋ ਖੰਡ, ਦਾਣੇਦਾਰ ਖੰਡ ਲਈ ਹੋਈ ਹੈ ਜੀ ਇਹ। ਤੇ ਇਹ ਵੀ ਹੁਣ ਪਾਣੀ ਛੱਡੂਗੀ ਤੇ ਇਹਨੂੰ ਵੀ ਆਪਾਂ ਪਕਾਵਾਂਗੇ ਚੰਗੀ ਤਰ੍ਹਾਂ, ਆਪਾਂ ਗਾੜ੍ਹਾ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਆਟਾ। ਉਹਦੇ ਵਿੱਚ ਆਪਾਂ ਜਿਹੜਾ ਘਿਓ ਆ ਉਹ ਝੱਸ ਰੱਖਿਆ ਤੇ ਫਿਰ ਆਪਾਂ ਉਹਨੂੰ ਪਕਾਵਾਂਗੇ। ਸੋ ਇਹ ਤੇ ਟਾਈਮ ਤਾਂ ਲੱਗ ਜਾਂਦਾ, ਪਰ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਹੁਣ ਜਿਹੜੀ ਆਪਾਂ ਖੰਡ ਪਾਈ ਹੈਗੀ, ਇਹਨੂੰ ਵੀ ਆਪਾਂ ਅੱਧਾ ਪੌਣਾ ਘੰਟਾ ਪਕਾਵਾਂਗੇ, ਕਿਉਂਕਿ ਪਾਣੀ ਛੱਡ ਦਿੰਦੀ ਹੈ ਤੇ ਇਹਨੂੰ ਪੂਰਾ ਗਾੜ੍ਹਾ ਹੋਣ ਤੱਕ ਪਕਾ ਲਾਂਗੇ। ਤੇ ਨਾਲੇ ਇਹਦੇ ਵਿੱਚ ਚਾਸਨੀ ਵੀ ਬਣ ਜੂਗੀ, ਜਿਹਦੇ ਨਾਲ ਜਿਹੜੀ ਬਰਫੀ ਉਹ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਤੇ ਨਾਲੇ ਵਧੀਆ ਬਣਦੀ ਹੈ। ਚਲੋ ਜੀ, ਆਪਾਂ ਹੁਣ ਇਹਨੂੰ ਹੋਰ ਪਕਾਉਂਦੇ ਹਾਂ। ਲਓ ਜੀ, ਆਪਣਾ ਜਿਹੜਾ ਖੋਆ ਇਹ ਤਿਆਰ ਹੀ ਹੈ ਜੀ ਬਣ ਕੇ। ਇਸ ਪ੍ਰਕਾਰ ਆਪਾਂ ਬਣਾ ਲਿਆ ਸੀਗਾ। ਇਹਨੂੰ ਅੱਧਾ ਪੌਣਾ ਘੰਟਾ ਪਕਾਈ, ਜਿਹੜਾ ਖੰਡ ਦਾ ਪਾਣੀ ਉਹ ਵੀ ਮੱਚ ਗਿਆ ਸੀਗਾ ਤੇ ਇਸ ਪ੍ਰਕਾਰ ਬਣ ਗਿਆ ਸੀ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਆਪਾਂ ਜਿਹੜਾ ਆਟਾ ਲਿਆ ਜੀ, ਉਹ ਆਪਾਂ ਲਿਆ ਅੱਧਾ ਕਿਲੋ। ਇਹਨੂੰ ਆਪਾਂ ਇੱਧਰਲੀ ਸਾਈਡ ਰੱਖ ਕੇ ਢੱਕਤਾ ਸੀਗਾ। ਤੇ ਇੱਧਰ ਆਪਾਂ ਲੈ ਲਿਆ ਜੀ ਅੱਧਾ ਕਿਲੋ ਆਟਾ। ਤੇ ਇਹਦੇ ਵਿੱਚ ਆਪਾਂ ਜਿਹੜਾ ਘਿਓ ਉਹ ਝੱਸ ਲਿਆ ਸੀਗਾ, ਅੱਧੀ ਕੁ ਕੌਲੀ ਜਿਹੜੀ ਘਿਓ ਦੀ ਸੀਗੀ ਉਹ ਆਪਾਂ ਇਹਦੇ ਵਿੱਚ ਪਾ ਲਈ ਸੀਗੀ। ਤੇ ਹੁਣ ਆਪਾਂ ਇਹਨੂੰ ਪਕਾ ਲਾਂਗੇ। ਘਿਓ ਜਿਹੜਾ ਇਹ ਤੁਸੀਂ ਇੰਨਾ ਕੁ ਪਾਉਣਾ, ਕਿਉਂਕਿ ਜੇਕਰ ਆਪਾਂ ਜ਼ਿਆਦਾ ਪਾਵਾਂਗੇ ਤਾਂ ਉਹ ਫਿਰ ਬਰਫੀ ਦੇ ਜਿਹੜਾ ਉੱਪਰ ਹੀ ਦਿਸੀ ਜਾਂਦਾ ਜੰਮਿਆ ਜਿਹਾ ਘਿਓ। ਇਸ ਕਰਕੇ ਘਿਓ ਤਾਂ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਪਾਉਂਦੇ ਹੁੰਦੇ ਆ। ਤੁਸੀਂ ਵੀ ਕਮੈਂਟ ਕਰਕੇ ਦੱਸਣਾ ਤੁਸੀਂ ਕਿਵੇਂ ਬਣਾਉਂਦੇ ਹੋ ਜੀ ਆਟੇ 'ਚ ਆਪਾਂ ਜਿਹੜਾ ਘਿਓ ਚੱਸ ਕੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਇਹਦੇ ਨਾਲ ਜਿਹੜੀ ਬਰਫੀ ਉਹ ਵਧੀਆ ਬਣਦੀ ਹੈਗੀ। ਕਈ ਹੁੰਦੇ ਨੇ ਬਸ ਉਹ ਗਜਰੇਲੇ ਵਾਂਗੂ ਹੀ ਬਣਾ ਲੈਂਦੇ ਨੇ ਜੀ, ਵਿੱਚ ਆਟਾ ਨਹੀਂ ਪਾਉਂਦੇ। ਇਹਨੂੰ ਆਪਾਂ ਕਹਿੰਦੇ ਹਾਂ ਜੀ ਗਾਜਰ ਪਾਕ, ਆਟਾ ਪਾ ਕੇ ਜਿਹੜੀ ਬਰਫੀ ਬਣਦੀ ਹੈ ਉਹਨੂੰ ਕਹਿੰਦੇ ਜੀ ਗਾਜਰ ਪਾਕ ਵਾਲੀ ਬਰਫੀ। ਤੇ ਤੁਸੀਂ ਦੱਸਣਾ ਜੀ ਤੁਸੀਂ ਕੀ ਨਾਮ ਨਾਲ ਇਹਨੂੰ ਮਤਲਬ ਵੀ ਜਾਣਦੇ ਹੋ। ਕੋਈ ਗਾਜਰ ਪਾਕ ਕਹਿੰਦੇ ਨੇ, ਕੋਈ ਗਜਰੇਲਾ ਕਹਿੰਦਾ, ਕੋਈ ਗਾਜਰ ਦੀ ਬਰਫੀ ਕਹਿੰਦਾ।
ਆਪਣੀ ਕਹਿੰਦੇ ਨੇ ਜੀ ਗਾਜਰ ਪਾਕ ਦੀ ਬਰਫੀ। ਤੇ ਹੁਣ ਆਪਾਂ ਸਾਰਾ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਈਏ। ਲਓ ਜੀ, ਆਟਾ ਭੁੰਨ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਨੂੰ ਹੇਠਾਂ ਲਾਹ ਦਿੰਨੇ ਆਗੇ ਤੇ ਜਿਹੜਾ ਆਪਣੀ ਖੋਏ ਵਾਲੀ ਕੜਾਹੀ ਆ, ਉਹਨੂੰ ਆਪਾਂ ਦੁਬਾਰਾ ਤੋਂ ਫੇਰ ਗਰਮ ਰੱਖ ਦਿੰਨੇ ਆਗੇ ਇੱਥੇ। ਤੇ ਫਿਰ ਇਹਦੇ ਵਿੱਚ ਹੀ ਜਿਹੜਾ ਆਪਣਾ ਉਹ ਖੋਆ ਰੱਖਾਂਗੇ, ਉਹਦੇ ਵਿੱਚ ਜਿਹੜੇ ਆਟਾ ਆਪਾਂ ਭੁੰਨਿਆ ਗਾ, ਇਹ ਆਪਾਂ ਸਾਰਾ ਇਹਦੇ ਵਿੱਚ ਮਿਕਸ ਕਰ ਲੈਂਦੇ ਆ ਜੀ। ਖੋਏ ਵਾਲੀ ਜਿਹੜੀ ਕੜਾਹੀ ਉਹ ਆਪਾਂ ਫਿਰ ਤੋਂ ਰੱਖ ਲਈ ਗਰਮ ਹੋਣ ਵਾਸਤੇ। ਤੇ ਹੁਣ ਜਿਹੜਾ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਪਕਾ ਲਿਆ ਸੀਗਾ, ਅੱਧਾ ਕਿਲੋ ਲਿਆ ਸੀ, ਉਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਜੀ। ਖੰਡ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਜਿਹੜੀ ਆਪਾਂ ਪਹਿਲਾਂ ਪਾ ਕੇ ਜਿਹੜਾ ਪਾਣੀ ਬਚਾਇਆ ਸੀਗਾ, ਕਿਉਂਕਿ ਜਿਹੜੀ ਖੰਡ ਆ ਗਈ ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਲਓ, ਕਈ ਵੱਧ ਖਾਂਦੇ ਨੇ, ਕਈ ਘੱਟ ਖਾਂਦੇ ਨੇਗੇ। ਤੇ ਜਿਹੜਾ ਆਟਾ ਪਾਉਣਾ, ਜਿਹੜੀ ਬਰਫੀ ਆ ਉਹ ਬਹੁਤ ਹੀ ਸੋਹਣੀ ਬਣ ਜਾਂਦੀ ਹੈਗੀ, ਇਸ ਕਰਕੇ ਅਸੀਂ ਆਟਾ ਜ਼ਰੂਰ ਪਾਉਂਦੇ ਹੁੰਦੇ ਜੀ। ਤੁਸੀਂ ਜੇ ਆਟਾ ਨਹੀਂ ਪਾਉਣਾ ਤਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਿਓ, ਜਦੋਂ ਕੜਾਹੀ ਛੱਡਤੀ ਤਾਂ ਉਸ ਤੋਂ ਬਾਅਦ ਤੁਸੀਂ ਇਹਨੂੰ ਜਮਾ ਕੇ ਜਿਹੜੇ ਪੀਸ ਆ ਉਹ ਤੁਸੀਂ ਕੱਟ ਸਕਦੇ ਹੋ। ਲਓ ਜੀ, ਤੇ ਹੁਣ ਤੁਹਾਨੂੰ ਜਦੋਂ ਇਹ ਪੂਰਾ ਬਣ ਗਿਆ ਉਦੋਂ ਦਿਖਾਵਾਂਗੇ ਜੀ। ਇੱਕ ਟਰੇ 'ਚ ਆਪਾਂ ਲਾ ਲਾਂਗੇ ਜੀ ਘਿਓ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਸਾਰਾ ਪੇਸਟ ਹੈ ਇਹਦੇ ਵਿੱਚ ਜਮਾ ਦਾਂਗੇ ਚੰਗੀ ਤਰ੍ਹਾਂ। ਜਿਹੜਾ ਆਪਾਂ ਆਟਾ ਭੁੰਨਿਆ ਜੀ, ਉਹ ਆਪਾਂ ਮੱਠੀ ਮੱਠੀ ਅੱਗ ਤੇ ਭੁੰਨਿਆ ਗਾ, ਵਿੱਚ ਝੱਸ ਕੇ ਘਿਓ, ਤੇ ਬਹੁਤ ਹੀ ਵਧੀਆ ਜਿਹੜਾ ਗਜਰੇਲਾ ਬਣ ਕੇ ਤਿਆਰ ਆ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟ ਦਾ ਪਾਊਡਰ ਜਾਂ ਹੋਰ ਵੀ ਹੈਲਦੀ ਬਣਾਉਣ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਆ ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ, ਨਹੀਂ ਉੱਪਰ ਸਜਾ ਸਕਦੇ ਹੋ। ਲਓ ਜੀ, ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ, ਟਰੇ 'ਚ ਜਮਾ ਲਾਂਗੇ।
ਲਓ ਜੀ, ਇਹਨੂੰ ਆਪਾਂ ਟਰੇ 'ਚ ਜਮਾ ਲਿਆ ਸੀ, ਹੇਠਾਂ ਤੇ ਘਿਓ ਲਾ ਲਿਆ ਸੀ ਹਲਕਾ ਹਲਕਾ, ਤੇ ਇਹਨੂੰ 2-3 ਘੰਟੇ ਵਾਸਤੇ ਜੰਮਣ ਵਾਸਤੇ ਰੱਖਤਾ ਸੀ। ਬਿਲਕੁਲ ਹੀ ਠੰਡਾ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹਦੇ ਜਿਹੜੇ ਪੀਸ ਆ ਉਹ ਕੱਟ ਕੇ ਤਿਆਰ ਕਰ ਲਾਂਗੇ, ਕਿਉਂਕਿ ਜਦੋਂ ਜੰਮ ਜਾਂਦਾ ਉਦੋਂ ਵਧੀਆ ਪੀਸ ਕੱਟੀਦੇ ਆ, ਪਹਿਲਾਂ ਜੇ ਕੱਟਾਂਗੇ ਤੇ ਇਹ ਖਰਾਬ ਜਿਹੇ ਹੋ ਜਾਂਦੇ, ਸ਼ੇਪ ਵਧੀਆ ਨਹੀਂ ਆਉਂਦੀ। ਇਸ ਕਰਕੇ ਜਦੋਂ ਟਰੇ 'ਚ ਇਹ ਜੰਮ ਜੇ ਤੇ ਉਸ ਤੋਂ ਬਾਅਦ ਜਿਹੜੇ ਆਪਾਂ ਪੀਸ ਕੱਟ ਕੇ ਤਿਆਰ ਕਰ ਲਾਂਗੇ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਮੈਂ ਜਿਹੜੇ ਪੀਸ ਉਹ ਪਹਿਲਾਂ ਹੀ ਕੱਟ ਕੇ ਰੱਖ ਲਏ ਸੀ। ਇਸ ਪ੍ਰਕਾਰ ਬਣ ਜਾਣਗੇ, ਬਹੁਤ ਹੀ ਟੇਸਟੀ ਜਿਹੜੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਸੋ ਤੁਸੀਂ ਵੀ ਇਹ ਗਜਰੇਲਾ ਬਰਫੀ ਜ਼ਰੂਰ ਘਰੇ ਬਣਾਉਣੀ ਜੀ। ਅਸੀਂ ਤਾਂ ਇਹਨੂੰ ਗਜਰੇਲਾ ਬਰਫੀ ਕਹਿੰਦੇ ਹਾਂ, ਤੁਸੀਂ ਕੀ ਕਹਿੰਦੇ ਹੋ? ਆਪਣੇ ਆਪਣੇ ਏਰੀਏ 'ਚ ਨਾਮ ਇਸ ਬਰਫੀ ਦੇ ਜ਼ਰੂਰ ਦੱਸਣੇ ਜੀ। ਸੋ ਵੀਡੀਓ ਵਧੀਆ ਲੱਗੀ, ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।